वो बाबा जी कहाँ हैं?
वो आएगा 7-8 दिन के बाद।
7-8 दिन के बाद। तो 7-8 दिन के लिए यहाँ पे कौन है?
हम रहता है।
अच्छा, आप रहते हो। 3 दिन रुके हैं, ऐतिहासिक स्थान है गुरु नानक देव जी का, वहाँ पे कुआं है उस टाइम का। तो किसी ने अप्रोच नहीं की भी इसको संभाल के बड़ा किया जाए या फिर आपका मतलब कुछ किया जाए जिससे आप और सेवा कर सको? आप कहाँ के रहने वाले हो?
हमारा घर तो यही 1
शुरू से यहीं पे रहते हो? हाँ। उड़ीसा में। हाँ, तो जैसे आप यहाँ पे पाठ करते हो तो वो पंजाब से आते हैं, वो बोलते नहीं है कि आप मतलब पगड़ी बांध लो या दाढ़ी रख लो?
हमारा पगड़ी है, मैं जब
पगड़ी बोलते हैं वो?
हाँ, आगे वो क्या, आके घूम के चले जाएंगे।
आके घूम के चले जाते हैं, मतलब बात ठीक है, क्योंकि आप देखो भी यहाँ पे इनकम नहीं है, कोई बंदा आके यहाँ पे पूछ नहीं रहा कि गुरुद्वारा ऐतिहासिक है, लेकिन आप फिर भी इस गुरु घर में रुके हो, आप सेवा कर रहे हो।
पूरा।
ਨਾ, ਪਰ ਇਹ ਚੀਜ਼ਾਂ ਜਦੋਂ ਆਪਾਂ ਦੇਖਣ ਆਉਂਦੇ ਹਾਂ ਤਾਂ ਕਿਤੇ ਨਾ ਕਿਤੇ ਦਿਲ ਨੂੰ ਠੇਸ ਜਿਹੀ ਪਹੁੰਚਦੀ ਆ। ਬਾਈ ਨੇ ਸਿੱਧਾ ਹੀ ਸ਼ਰੇਆਮ ਕਹਿ ਤਾ ਵੀ ਇੱਥੇ ਇਨਕਮ ਬਹੁਤ ਘੱਟ ਆ, ਤਾਂ ਕਰਕੇ ਇੱਥੇ ਫਿਰ ਛੇਤੀ ਕੋਈ ਆਉਂਦਾ ਨਹੀਂ ਹੈਗਾ, ਕਿਉਂਕਿ ਗੁਰੂ ਘਰ ਦੇ ਵਿੱਚ ਆਮਦਨ ਨਹੀਂ ਹੈਗੀ। ਤੇ ਆਮਦਨ ਨਾ ਹੋਣ ਕਰਕੇ ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਇਤਿਹਾਸ ਰੁਲਦਾ ਤਾਂ ਰੁਲਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਵਾਲੀ ਵੀਡੀਓ ਆਪਾਂ ਇੱਥੇ ਖਤਮ ਕੀਤੀ ਸੀ। ਆਪਾਂ ਉੜੀਸਾ ਘੁੰਮ ਰਹੇ ਹਾਂ ਜੀ, ਬਾਲਾਸੋਰ ਡਿਸਟ੍ਰਿਕਟ ਆ। ਇਹ ਸਿੱਧੀ ਸੜਕ ਜਾ ਰਹੀ ਹੈ ਜੀ ਪੁਰੀ ਨੂੰ, ਪੁਰੀ ਨੂੰ ਜਾ ਰਿਹਾ ਇਹ ਰੋਡ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਬਰੰਚੀਪੁਰ ਦੇ ਦਰਸ਼ਨ ਕਰਵਾਏ ਸੀ। ਬਹੁਤ ਸੋਹਣੀ ਵੀਡੀਓ ਆ, ਜੇ ਉਹ ਤੁਸੀਂ ਵੀਡੀਓ ਨਹੀਂ ਦੇਖੀ, ਜਾ ਕੇ ਜਰੂਰ ਚੈੱਕ ਕਰਿਓ। ਉੱਥੇ ਗੁਰੂ ਨਾਨਕ ਸਾਹਿਬ ਜੀ ਆਪ ਹਾਜ਼ਰ ਹੋ ਕੇ ਕੜਾਹ ਪ੍ਰਸ਼ਾਦ ਨੂੰ ਭੋਗ ਲਾਉਂਦੇ ਨੇ। ਉਹਨਾਂ ਲੋਕਾਂ ਦਾ ਇੰਨਾ ਪਿਆਰ ਆ ਕਿ ਗੁਰੂ ਨਾਨਕ ਸਾਹਿਬ ਜੀ ਉੱਥੇ ਆਪਦੇ ਪੰਜੇ ਦਾ ਨਿਸ਼ਾਨ ਛੱਡ ਕੇ ਜਾਂਦੇ ਨੇ। ਤੇ ਜਰੂਰ ਤੁਸੀਂ ਉਹ ਵੀਡੀਓ ਨੂੰ ਇੱਕ ਵਾਰੀ ਐਂਡ ਤੱਕ ਦੇਖਿਓ, ਬਹੁਤ ਕੁਝ ਤੁਹਾਨੂੰ ਪਤਾ ਲੱਗੂਗਾ ਵੀ ਉੜੀਆ ਲੋਕ ਗੁਰੂ ਨਾਨਕ ਸਾਹਿਬ ਜੀ ਨੂੰ ਕਿਵੇਂ ਫੋਲੋ ਕਰਦੇ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ ਜੀ ਭਦਰਕ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਕਟਕ ਦੇ ਵਿੱਚ, ਗੁਰਦੁਆਰਾ ਦਾਤਨ ਸਾਹਿਬ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਜਦੋਂ ਆਪਦੀ ਪਹਿਲੀ ਉਦਾਸੀ ਵੇਲੇ ਬੰਗਾਲ ਹੁੰਦੇ ਹੋਏ ਪੁਰੀ ਵਾਲੇ ਪਾਸੇ ਨੂੰ ਗਏ ਨੇ, ਤਾਂ ਜਿਹੜੇ ਥਾਵਾਂ ਉੱਤੋਂ ਦੀ ਆਪਾਂ ਜਾ ਰਹੇ ਹਾਂ, ਗੁਰੂ ਨਾਨਕ ਸਾਹਿਬ ਜੀ ਵੀ ਉਹਨਾਂ ਥਾਵਾਂ ਉੱਤੋਂ ਦੀ ਕਦੇ ਲੰਘੇ ਹੋਣਗੇ। ਤਾਂ ਉਹਨਾਂ ਦੀਆਂ ਥਾਵਾਂ ਦੇ, ਉਹਨਾਂ ਦੇ ਕਦਮਾਂ ਦੇ ਜਾਂ ਫਿਰ ਉਹਨਾਂ ਦੀਆਂ ਥਾਵਾਂ ਜਿਹੜੀਆਂ ਰਾਹ ਦੇ ਵਿੱਚ ਇਤਿਹਾਸਿਕ ਗੁਰੂ ਘਰ ਬਣੇ ਹੋਏ ਨੇ, ਉਹਨਾਂ ਦੇ ਦਰਸ਼ਨ ਕਰਦੇ ਕਰਦੇ ਆਪਾਂ ਪੁਰੀ ਵਾਲੇ ਪਾਸੇ ਨੂੰ ਜਾ ਰਹੇ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਗੁਰਦੁਆਰਾ ਬਣਿਆ ਹੋਇਆ ਜੀ ਭਦਰਕ ਦੇ ਵਿੱਚ, ਉਸ ਤੋਂ ਬਾਅਦ ਗੁਰਦੁਆਰਾ ਬਣਿਆ ਹੋਇਆ ਦਾਤਨ ਸਾਹਿਬ ਕਟਕ ਦੇ ਵਿੱਚ। ਉਹਨਾਂ ਦੋਨਾਂ ਸਥਾਨਾਂ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਫਿਰ ਆਪਾਂ ਪੁਰੀ ਜਾਵਾਂਗੇ ਜੀ। ਪੁਰੀ ਇੱਕ ਬਹੁਤ ਵੱਡਾ ਧਾਰਮਿਕ ਸਥਾਨ ਆ ਜੀ ਹਿੰਦੂ ਧਰਮ ਵਾਲਿਆਂ ਦਾ, ਤੇ ਆਪਣਾ ਵੀ ਉੱਥੇ ਬਹੁਤ ਇਤਿਹਾਸ ਜੁੜਦਾ। ਸਾਰੀਆਂ ਗੱਲਾਂ ਬਾਤਾਂ ਹੌਲੀ ਹੌਲੀ ਅੱਗੇ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਉੜੀਸਾ ਦੇ ਵਿੱਚ ਘੁੰਮ ਕੇ ਪਰਸਨਲੀ ਮੈਨੂੰ ਵੀ ਬਹੁਤ ਸਵਾਦ ਆ ਰਿਹਾ। ਬਹੁਤ ਲਿਮਟਿਡ ਜਿਹੀ ਮਤਲਬ ਆਪਣੇ ਕੋਲ ਇਨਫੋਰਮੇਸ਼ਨ ਆ ਉੜੀਸਾ ਨੂੰ ਲੈ ਕੇ, ਪਰ ਸਟੇਟ ਬਹੁਤ ਸੋਹਣੀ ਆ ਯਾਰ ਇਹ। ਚੱਲਦੇ ਹਾਂ ਹੁਣ ਆਪਾਂ ਭਦਰਕ ਵਾਲੇ ਪਾਸੇ ਨੂੰ, 1 ਘੰਟਾ ਲੱਗਣਾ ਇੱਥੋਂ ਪਹੁੰਚਣ ਤੇ। ਭੁਵਨੇਸ਼ਵਰ 136 ਕਿਲੋਮੀਟਰ, ਵਿਸ਼ਾਖਾਪਟਨਮ 553 ਤੇ ਚੇਨਈ 1405।
ਭੁਵਨੇਸ਼ਵਰ ਉੜੀਸਾ ਦੀ ਰਾਜਧਾਨੀ ਆ ਜੀ। ਚੇਨਈ ਬਹੁਤ ਦੂਰ ਆ ਯਾਰ ਹਜੇ, ਤਾਮਿਲਨਾਡੂ ਆਖਰੀ ਆ ਗਿਆ ਨਾ ਸਟੇਟ ਉਹਦਾ, ਫਿਰ ਕੰਨਿਆ ਕੁਮਾਰੀ ਤਾਮਿਲਨਾਡੂ 'ਚ ਹੀ ਪੈਂਦਾ, ਫਿਰ ਇੰਡੀਆ ਖਤਮ ਹੋ ਜਾਂਦਾ। ਫਿਰ ਇੱਧਰਲੇ ਪਾਸੇ ਨੂੰ ਜੇ ਕੰਨਿਆ ਕੁਮਾਰੀ ਤੱਕ ਜਾਣਾ ਹੋਵੇ ਤਾਂ 2000 ਕਿਲੋਮੀਟਰ ਤੱਕ ਹੈਗਾ ਸਫ਼ਰ ਇਸ ਰੋਡ 'ਤੇ। Welcome to Bhadrak town. ਆਪਾਂ ਟਾਊਨ ਦੇ ਵਿੱਚ ਜਾਣਾ। ਗੁਰਦੁਆਰਾ ਸਾਹਿਬ ਮੇਨ ਰੋਡ ਤੋਂ ਥੋੜ੍ਹਾ ਹਟ ਕੇ ਬਣਿਆ ਹੋਇਆ। ਕਿੱਥੇ ਰਹਿ ਗਿਆ ਪਿਆ ਹਜੇ 8 ਕਿਲੋਮੀਟਰ, 15 ਮਿੰਟ ਲੱਗਣਗੇ ਪਹੁੰਚਣ ਦੇ। ਭਦਰਕ ਮੇਨ ਟਾਊਨ ਦੇ ਵਿੱਚ ਆ ਗਏ ਜੀ ਆਪਾਂ। ਇੱਥੋਂ ਆਪਾਂ ਜਾਵਾਂਗੇ ਇੱਧਰਲੇ ਪਾਸੇ ਨੂੰ, ਮਤਲਬ ਸ਼ਹਿਰ ਤੋਂ ਬਾਹਰੋਂ ਬਾਹਰ ਹੋਣਾ ਗੁਰਦੁਆਰਾ ਸਾਹਿਬ। 4 ਕਿਲੋਮੀਟਰ ਦਿਖਾ ਰਿਹਾ। ਇਸ ਟਾਈਮ ਆਪਾਂ ਮੇਨ ਸ਼ਹਿਰ ਦੇ ਵਿੱਚ ਆ ਗਏ। ਇੱਧਰਲੇ ਪਾਸੇ ਜੇ ਆਪਾਂ ਗੱਲ ਕਰੀਏ ਸਿੱਖ ਪਰਿਵਾਰਾਂ ਦੀ ਤਾਂ ਗਿਣਤੀ ਕੋਈ ਬਹੁਤੀ ਨਹੀਂ ਹੈ। ਕਿਸੇ ਵੱਡੇ ਸ਼ਹਿਰ ਦੇ ਵਿੱਚ 15-20 ਪਰਿਵਾਰ ਰਹਿੰਦੇ ਹੋਣਗੇ ਤਾਂ ਕੀ ਕਹਿਣਾ। ਬਾਕੀ ਉੱਥੇ ਜਾ ਕੇ ਦੇਖਦੇ ਹਾਂ। ਇਹਨਾਂ ਗਲੀਆਂ ਵਿੱਚ ਦੀ ਜਾ ਕੇ ਆ ਕਿਤੇ। ਮੈਪ ਤਾਂ ਮੈਂ ਲਾ ਰੱਖਿਆ, ਨੇੜੇ ਜਾ ਕੇ ਕਿਤੇ ਪੁੱਛ ਲਾਂਗੇ। 2 ਕਿਲੋਮੀਟਰ ਆ। ਪਰ ਜਦੋਂ ਆਪਾਂ ਬਲਾਸੌਰ ਗਏ ਆ ਨਾ, ਤਾਂ ਬਲਾਸੌਰ ਵਾਲੇ ਬਾਬੇ ਨੇ ਦੱਸਿਆ ਸੀ, ਕਹਿੰਦਾ ਵੀ ਐਵੇਂ ਗਲੀਆਂ ਇਹਦੇ ਵਿੱਚ ਜਾ ਕੇ ਬਣਿਆ ਹੋਇਆ ਸਥਾਨ। ਪਤਾ ਨਹੀਂ ਕਿੰਨੇ ਕੁ ਸਥਾਨ ਐਸੇ ਹੋਣਗੇ ਜਿਹੜੀਆਂ ਆਪਣੀਆਂ ਨਜ਼ਰਾਂ ਤੋਂ ਪਰੇ ਨੇ ਯਾਰ। ਲੋਕ ਅੱਜ ਵੀ ਪੂਜੀ ਜਾਂਦੇ ਹੋਣੇ ਗੁਰੂ ਨਾਨਕ ਸਾਹਿਬ ਨੂੰ, ਪਰ ਆਪਾਂ ਨੂੰ ਨਹੀਂ ਪਤਾ ਕਿੱਥੇ ਆ। ਉਹ ਜਾ ਕੇ ਨਾ ਖੁਸ਼ੀ ਹੋ ਜਾਂਦੀ ਜਦੋਂ ਕੋਈ ਹੋਰ ਬੰਦਾ ਗੁਰੂ ਨਾਨਕ ਸਾਹਿਬ ਜੀ ਦੀ ਪੂਜਾ ਕਰਦਾ ਨਾ, ਫਿਰ ਉਹ ਆਪਣਾਪਨ ਜਿਹਾ ਮਹਿਸੂਸ ਹੁੰਦਾ, ਉਹਨਾਂ ਨਾਲ ਖੁਸ਼ੀ ਜਿਹੀ ਹੁੰਦੀ ਆ। ਚੱਲ ਇਹ ਤਾਂ ਚਲੋ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਇੱਥੇ ਤਾਂ, ਜਿੱਥੇ ਆਪਾਂ ਚੱਲੇ ਆ। ਇੱਥੇ ਤਾਂ ਪਾਠੀ ਸਿੰਘ ਵੀ ਰਹਿੰਦੇ ਹੋਣਗੇ। ਇੱਥੇ ਕਿਤੇ ਹੀ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ। ਆਹ ਸੀ ਜੀ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਸੰਗਤ ਸਾਹਿਬ। ਚਲ ਆ ਗਏ ਆਪਾਂ, ਸਹੀ ਆ ਗਏ। ਸਾਹਮਣੇ ਲਿਖਿਆ ਹੋਇਆ ਜੀ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਸੰਗਤ ਸਾਹਿਬ। ਤੇ ਮੋਟਰਸਾਈਕਲ ਮੈਂ ਬਾਹਰ ਖੜਾ ਕਰਤਾ, ਹੁਣ ਆਪਾਂ ਅੰਦਰ ਚੱਲਦੇ ਹਾਂ। ਇਧਰ ਵੀ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ। ਲੋ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹਾਂ। ਹੁਣ ਦਰਬਾਰ ਸਾਹਿਬ ਦੇ ਆਪਾਂ ਪਹਿਲਾਂ ਦਰਸ਼ਨ ਕਰਵਾ ਲਿਆਈਏ ਅੰਦਰੋਂ, ਫਿਰ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਵੀ ਦੱਸਦੇ ਹਾਂ। ਵਾਹਿਗੁਰੂ, ਧੰਨ ਗੁਰੂ ਨਾਨਕ।
ਇਧਰਲੇ ਪਾਸੇ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ। ਤੇ यहाँ पे जो ऐतिहासिक खूह भी था, एक कुआं।
इतिहास की जो चिमटा महाराज रखा था ना, वो पटना साहब ले गया ना, वो देता नहीं था।
अच्छा, चिमटा।
हाँ, चिमटा और पीछे नीम का पेड़ चंदन हो गया था।
नीम का पेड़ था, वो चंदन हो गया था।
वो भी है पटना साहिब में।
वो पटना साहिब में है। यहाँ पे कोई निशानी है?
मांगने से देते नहीं था।
मांगने से देते नहीं है। तो यहाँ की सेवा कौन करता है?
ये तो
हाँ।
वो देखो बाबा जी रखा, हम तो बच्चे इतना 3 साल से हम इधर।
वो बाबा जी कहाँ हैं?
वो भाई आएगा 7-8 दिन के बाद।
7-8 दिन के बाद। तो 7-8 दिन के लिए यहाँ पे कौन है? यहाँ पे कौन है 7-8 दिन के लिए?
हम रहता।
अच्छा, आप रहते हो। चलो, वो नीम का जो पेड़ है उसकी निशानी है पीछे?
वो खाली बाबा का टाइम का कुआं है।
दिखाना वो। ਇਹ ਕੀ ਹੋਇਆ ਪਿਆ ਯਾਰ? ਚਲੋ। ਬਾਈ ਜੀ ਨੇ ਦੱਸਿਆ ਵੀ ਇੱਥੇ ਇੱਕ ਨਿੰਮ ਦਾ ਦਰਖਤ ਹੁੰਦਾ ਸੀ, ਉਹ ਚੰਦਨ ਦਾ, उसको काटने पर वो चंदन का हो गया था। ਅੱਛਾ, ਬਾਈ ਜੀ ਕਹਿੰਦੇ ਉਹਨੂੰ ਕੱਟਿਆ ਗਿਆ ਜਦੋਂ, ਤਾਂ ਉਹ ਚੰਦਨ ਦਾ ਹੋ ਗਿਆ ਸੀ ਤੇ ਉਹਦਾ ਪਾਰਟ ਅੱਜ ਪਟਨਾ ਸਾਹਿਬ ਦੇ ਵਿੱਚ ਆ। ਤੇ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦਾ ਇੱਥੇ ਇੱਕ ਖੂਹ ਆ।
ये बाबा का टाइम का।
गुरु नानक साहब जी के टाइम का ये वाला कुआं।
ये पानी अमेरिका तक जाता है।
ये पानी अमेरिका तक जाता है।
जो पादुका खाते हैं।
तो लेके कैसे जाते हैं फिर इसको?
वो बोतल बोतल लेके आते हैं।
अच्छा, वो उस नलके
से करते ना किसी का कुछ है।
वो नलके से निकलता है पानी इसमें से?
हाँ, नलका बता के। वो तो मट्टी का था, हम बना के अच्छा से बना के रखा।
बाद में अच्छा से कर दिया इसको।
नहीं तो पहले तो मट्टी का था ना।
पहले मट्टी का हाँ, हाँ, हाँ।
था ना, इलेक्ट्रिक था ना, क्या मेरा बचपन से तो इलेक्ट्रिक नहीं था।
हाँ, आप कितने साल के हो?
मैं तो अभी 62 साल हो गया अभी। मैं इधर जो बाबा जी था ना, हमको बेटा बनाया था।
हाँ।
मैं 3 साल हो गया, मेरा माँ मर गया, हमको बेटा बनाया।
तो फिर यहाँ पे जैसे अभी कोई बाबा जी नहीं है तो फिर पाठ कौन करता है?
हम तो कोई प्रकाश वकाश इसका माँ भी वो जान लिया।
आप करते हो प्रकाश? ਠੀਕ ਹੈ, ਚਲੋ ਅੱਛਾ ਹੈ, ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦਾ ਖੂਹ ਆ।
बाबा जी रहते थे नहीं, हम तो वो बचपन से करता। इधर कुछ इनकम
तो अच्छा, इनकम नहीं है यहाँ पे, तो इनकम नहीं है तो फिर बाबा जी रुकते नहीं है।
तो उसको जो 6-7 हजार दरमाहा मिलता है ना, वो पंजाब से आता है।
पंजाब से। ये गुरुद्वारा किसके अंडर है, कौन सी कमेटी है?
कमेटी फमेटी कोई नहीं।
कोई कमेटी नहीं है। है ये ऐतिहासिक?
ये ये कुछ नहीं था, हम बोल
कितने दिन के लिए गुरु नानक से हैं?
तो ये हम बचपन से छोटा था, पानी गिरता था मेरा ऊपर।
अच्छा।
ये भी था, तो कमरा था नहीं, मैं हम सोता था, पानी गिरता था।
अच्छा।
बोल बोल के चांदा करी, बोलता, अच्छा हो, रवि तेरे लिए बना था, यही संभालेगा मेरा पीछे।
अच्छा, ये बच्चा संभालेगा।
बोला, कोई भद्रक में कोई पंजाबी नहीं है।
आपका नाम क्या है?
रवि। मेरा पंजाब में पूछेगा, मेरा नाम बता देगा।
अच्छा, रवि।
मंदिर में मेरा नाम लिखा है।
कहाँ पे लिखा है आपका नाम?
रवि, रवि, भद्रक गुरुद्वारा का रवि है।
अच्छा।
वो जो पाठ करता ना, हेड ग्रंथी।
हाँ जी।
वो भी हमको आगे आशीर्वाद दे गया था।
वो अमृतसर से?
हाँ।
अच्छा जी, रवि नाम है आपका, मतलब आप फिर पुराने टाइमों से आप ही सेवा कर रहे हो।
ये इतना बड़ा से ना कोई।
ठीक है।
कुछ इनकम नहीं, बोलता, तेरे लिए हम बना देता है कि तुझे कुछ नहीं मिलेगा। बोला, ठीक है।
तो ये गुरुद्वारा किन्होंने बना के दिया? उन्होंने बना के दिया?
चंदा हुआ सब।
चंदा हुआ वो, मतलब
पानी गिरता था ना, मैं रोता था। मैंने बाबा, जो आता था बाहर से, थोड़ा आशीर्वाद है राउरकेला वाला का, वो बेचारा।
कौन, कौन?
राउरकेला वाला जो दो आदमी थे ना।
ठीक है।
वो आते थे, उनको मैं बोला एक दिन, पानी गिरता था, मैंने बचपन का सेवा करता हूँ, एक ठो कमरा था।
तो उन्होंने ये बना के दे दिया आपको और बोलते हैं कि आपको नहीं कुछ मिलेगा, आपको बस गुरुद्वारा पक्का बना के दे देते हैं।
मेरा पॉकेट से पैसा खर्चा करता हूँ।
आपकी पॉकेट से पैसा खर्चा होता है।
हाँ, कौन देगा? एक ठो तो बॉल कट जाएगा, मांगने जाऊंगा ना।
तो गुरु नानक देव जी कितने दिन रुके थे यहाँ पे?
3 दिन।
तो 3 दिन रुके हैं। ऐतिहासिक स्थान है गुरु नानक देव जी का, वहाँ पे कुआं है उस टाइम का। तो किसी ने अप्रोच नहीं की भी इसको संभाल के बड़ा किया जाए या फिर आपका मतलब कुछ किया जाए जिससे आप और सेवा कर सको?
देखो, उड़ीसा में 100-100 गुरुद्वारा है।
हाँ।
ये तो वो बोलते हैं, हमारा गुरुद्वारा देखेगा ना, तेरे कुछ दरकार पड़ा तो ऐसा, एक ठो राउरकेला वाला आया था, इधर हमारा एस्बेस्टस घर था, मेरा ऊपर पानी गिरता था। वहीं से हम एमएलए से 5 लाख लाया बोल की।
अच्छा।
बोल के और कुछ चंदा करके बनाया। और राउरकेला वाला बोलता, ठीक है रवि, तेरे छह ठो फैन दे देगा। ऐसा सब अपने अपने दान करते ना। अब बालेश्वर वाला जो गुरुद्वारा है ना,
बालेश्वर, मैं गया था वहाँ पे।
हाँ, हमारा बेटा है उधर। वो तो जो उसका पास सब चाबी काठी। वो नौकरी करता है आगे एकांत एमआईएम
तो इस ऐतिहासिक गुरुद्वारे में कोई इनकम नहीं है, तो फिर उन्होंने इतिहास को ऐसे ही छोड़ दिया भी चलो कोई ना।
बोलता, जो मांगेगा कोई दरकार देंगे। देखो, सब जिला में गुरुद्वारा।
हाँ।
हमारा गुरुद्वारा कौन संभालेगा फिर? उड़ीसा में सरदार है ही नहीं।
उड़ीसा में सरदार ही नहीं है। इस भद्रक में कितने लोग रहते हैं सरदार?
ये दो ठो घर है, वो भी एक ठो घर थोड़ा पैसा वाला है।
हाँ।
और एक ठो तो पूरा वो है।
मतलब दो घर हैं, एक घर वाला पैसे वाला है और एक घर ठीक ठाक है। तो ये जगह किसके नाम पे है?
हैं?
जगह किसके नाम पे है?
जगह है, मिली है, वो गुरु नानक का नाम है।
गुरु नानक के नाम पे है।
हम खजना फजना साल को हम देता।
रजिस्ट्री। क्या देते हो आप?
वो जो साल को साल को जो
टैक्स देते हो जो जमीन का?
जगह तो बहुत बड़ा, मेरा ऊपर तीन वो दखल करने से तो साला मेरा ऊपर केस कर दे, मेरा ऊपर बेटा ऊपर केस चलता, तीन ठो केस ये जगह के लिए।
अच्छा, अगर आप इस जगह के लिए
ते क्यों, कोई तो पंजाबी नहीं, ते क्यों निकलता? वो साला वो गुरुद्वारे में
नहीं, वो तो मैं आपकी बात समझ गया, भई जगह ये गुरु नानक देव जी के नाम पे। आप कहाँ के रहने वाले हो?
हमारा घर तो यही 1 हाँ।
शुरू से यहीं पे रहते हो? उड़ीसा में। हाँ, तो जैसे आप यहाँ पे पाठ करते हो तो वो पंजाब से आते हैं, वो बोलते नहीं है कि आप मतलब पगड़ी बांध लो या दाढ़ी रख लो?
हमारा पगड़ी है, मैं जब
पगड़ी बोलते हैं वो?
हाँ, आगे वो क्या, आगे घूम के चले जाएंगे।
आके घूम के चले जाते हैं, मतलब बाद में कोई पूछ पड़ताल नहीं है।
कुछ ही नहीं।
बांध लो आप, अच्छा लगेगा जी।
मेरा तो है हल्दिया पगड़ी, लाल पगड़ी।
हाँ, नहीं, नहीं, डालो, डालो पगड़ी जी। तभी मैं आपसे पूछ रहा था, मैं कहा भई ये बांधनी जरूरी है ना, क्योंकि गुरुद्वारे में रहते हैं, सिर ढक के रहना चाहिए।
आएगा ना अभी कचेरी। जी, सब्जी।
नहीं, नहीं, कोई बात नहीं, ऐसा कोई दिक्कत नहीं है। आप सेवा कर रहे हो ना इस जगह की, वो बड़ी बात है। ठीक है, क्योंकि आप देखो भई यहाँ पे इनकम नहीं है, कोई बंदा आके यहाँ पे पूछ नहीं रहा कि गुरुद्वारा ऐतिहासिक है, लेकिन आप फिर भी इस गुरु घर में रुके हो, तो आपने इस जगह को संभाल के रखा है, तो ये बड़ी बात है।
कोई आएगा ही नहीं, कोई आएंगे ना।
कोई नहीं आता यहाँ पे?
ना, ना, कोई बाहर आदमी इधर वो हमारा
बाहर नहीं आता कोई। क्योंकि हम घूमते हैं ना इधर उधर, तो हम देखते हैं।
सरदार लोग है ना, वो 2-3 किलो
मिलिट्री वाले सरदार लोग आते हैं यहाँ पे?
रविवार आते हैं।
अच्छा, एतवार को।
हाँ, इसके लिए चॉकलेट मॉकलेट दुनिया लेके आएंगे।
तो आपको कोई आपको कोई सैलरी वगैरह भी देते हैं?
500 से मिलिट्री
सैलरी, तनख्वाह, पे भी देते हैं कोई पैसा?
ना, ना।
कुछ नहीं मिलता है। आप जो यहाँ पे खाना वगैरह
उनको चाय पिलाएगा, बिस्कुट खिलाएगा।
ओहो।
<laughs> देने वाला कोई नहीं।
तो जो आप खाना पीना खाते हो, सब अपनी तरफ से खाते हो?
तेरा जो दरकार है बना देंगे, किंतु हम तेरा जो दरमा फरमा कुछ नहीं दे सकेंगे।
ਬਾਈ ਜੀ, ਅੰਦਰ ਇੱਕ ਲੇਡੀ ਸੀ, ਉਹਨਾਂ ਨੇ ਕਿਹਾ ਵੀ ਇਹ ਆਏ ਹੋਏ ਨੇ ਪੰਜਾਬ ਤੋਂ, ਭਾਈ ਸਿਰ ਤੇ ਕੱਪੜਾ ਕੁੱਪੜਾ ਬੰਨ੍ਹ ਲਓ, ਤੇ ਫਿਰ ਬਾਈ ਨੇ ਸਿਰ ਤੇ ਕੱਪੜਾ ਬੰਨ੍ਹ ਲਿਆ। ਹੁਣ ਕੀ ਕਹੀਏ, ਕੀ ਨਾ ਕਹੀਏ, ਬਹੁਤ ਗੱਲਾਂ ਦਿਮਾਗ 'ਚ ਆਉਂਦੀਆਂ ਨੇ। ਇੰਡੀਆ ਦੇ ਵਿੱਚ ਗੁਰੂ ਘਰ ਨੇ, ਆਪਾਂ ਉਹਨਾਂ ਦੀ ਸਾਰ ਲੈ ਨਹੀਂ ਰਹੇ, ਤੇ ਜਿਹੜੇ ਆਪਣੇ ਇੰਡੀਆ ਤੋਂ ਬਾਹਰ ਗੁਰੂ ਘਰ ਨੇ, ਉੱਥੇ ਆਪਾਂ ਜਾ ਜਾ ਕੇ ਵੀਡੀਓ ਪਾਈ ਜਾਂਦੇ ਆ ਵੀ ਆਪਣਾ ਇਤਿਹਾਸ ਇਹਨਾਂ ਨੇ ਢਾਹ ਤਾ ਜੀ, ਆਪਣਾ ਗੁਰਦੁਆਰਾ ਢਾਹ ਤਾ ਜੀ ਇਹਨਾਂ ਨੇ, ਹੈਂ, ਇੱਥੇ ਆਹ ਨਹੀਂ ਹੈਗਾ, ਇੱਥੇ ਉਹ ਨਹੀਂ ਹੈਗਾ, ਸੈਡ 'ਚ ਗਾਣੇ ਲਾ ਕੇ ਰੀਲਾਂ, ਪੋਸਟਾਂ, ਵੀਡੀਓ ਪਾਈ ਜਾਂਦੇ ਆ। ਤੇ ਇੱਥੇ ਤੱਕ ਤਾਂ ਆਪਣੀ ਪਹੁੰਚ ਹੈਗੀ ਆ, ਹਨਾ? ਇਹ ਤਾਂ ਇੰਡੀਆ ਦੇ ਵਿੱਚ ਹੀ ਆ, ਇੱਥੇ ਤਾਂ ਲੋਕ ਮਦਦ ਵੀ ਕਰਦੇ ਨੇ, ਹਜੇ ਗੁਰਦੁਆਰਾ ਕਿਸੇ ਨੇ ਦੱਬਿਆ ਵੀ ਨਹੀਂ ਹੈਗਾ। ਪਰ ਇੱਥੇ ਆ ਕੇ ਤੁਸੀਂ ਸਾਰ ਲੈ ਲਓ ਇਹਨਾਂ ਥਾਵਾਂ ਦੀ। ਕੱਲ੍ਹ ਨੂੰ ਜਦੋਂ ਇਹ ਥਾਂ ਢਾਹ ਤਾ ਜਾਂ ਫਿਰ ਕਿਸੇ ਨੇ ਕਬਜ਼ਾ ਕਰ ਲਿਆ, ਫਿਰ ਆਪਾਂ ਉਹਦੇ ਉੱਤੇ ਐਤਕੀਂ ਦਲੀਪ ਸਿਉਂ ਤੂੰ ਰਾਜ ਕਰੇਂ, ਜਦੋਂ ਸਿੱਖ ਰਾਜ ਆਵੇ, ਫਿਰ ਉਹੋ ਜਿਹੇ ਗਾਣੇ ਗਾਉਣ ਲੱਗ ਜਾਂਗੇ। ਬਾਈ ਜੀ ਨੇ ਦੱਸਿਆ ਵੀ ਇੱਥੇ ਜਿਵੇਂ ਦੋ ਸਿੱਖ ਪਰਿਵਾਰ ਰਹਿੰਦੇ ਨੇ ਨਾ, ਤਾਂ ਇੱਕ ਸਿੱਖ ਪਰਿਵਾਰ ਵਧੀਆ ਤਕੜੀ ਅਪਰੋਚ ਵਾਲੇ ਨੇ, ਉਹਨਾਂ ਦਾ ਪੈਟਰੋਲ ਪੰਪ ਵੀ ਇੱਥੇ ਹੈਗਾ, ਪਰ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਰਹਿੰਦੇ ਨੇ ਤੇ ਤਕੜਾ ਉਹਨਾਂ ਕੋਲ ਪੈਸਾ। ਕਹਿੰਦੇ ਜਿਹੜਾ ਦੂਜਾ ਪਰਿਵਾਰ ਆ ਉਹ ਠੀਕ ਠਾਕ ਜਿਹਾ, ਉਹਨਾਂ ਦਾ ਰੋਟੀ ਤੋਰੀ ਫੁਲਕਾ ਹੀ ਚੱਲਦਾ। ਪਰ ਉਹਨਾਂ ਨੂੰ ਵੀ ਚਾਹੀਦਾ ਵੀ ਇਹ ਥਾਂ ਦੇ ਉੱਤੇ, ਹਨਾ, ਚਾਹੇ ਪੰਜਾਬ ਤੋਂ ਪਾਠੀ ਸਿੰਘ ਲਿਆਉਣ, ਚਾਹੇ ਜਿਵੇਂ ਮਰਜ਼ੀ ਹੀਲਾ ਵਸੀਲਾ ਕਰਨ, ਇੱਥੇ ਇੱਕ ਸਾਬਤ ਸੂਰਤ ਦਰਬਾਰ ਸਾਹਿਬ ਦੇ ਵਿੱਚ ਪਾਠ ਕਰਨ ਵਾਸਤੇ ਪਾਠੀ ਤਾਂ ਜ਼ਰੂਰ ਹੋਣਾ ਚਾਹੀਦਾ।
मतलब इतनी मान्यता है इस जगह की, पूरा ताकत है यहाँ पे, हैं। ਬਾਈ ਜੀ ਨੇ ਦੱਸਿਆ ਵੀ अगर यहाँ पे कोई बीमार बमूर हो जाए, हैं, उसका इलाज ठीक नहीं हो पा रहा है, यहाँ पे आके मत्था टेक देता है।
एक तो क्या इतना बड़ा बीमारी होता है बारीपदा में, एक सरदार, वो होटल है उसका।
अच्छा, सरदार का होटल है, उसको बीमारी हो गया था।
इतना बीमार है, 10 लाख खर्चा करी, लास्ट वो अखंड पाठ 3 दिन किया।
अच्छा जी।
अच्छा हो गया। आता ना?
हाँ।
गुरुपुरब में जरूर आएगा।
ले, ये प्यार है, श्रद्धा है, ये विश्वास है।
इतना।
ਹਾਂ, ਬਾਈ ਕਹਿੰਦੇ ਇੱਕ ਸਰਦਾਰ ਇੱਥੇ ਬਹੁਤ ਤਕੜਾ, उसका होटल था, है?
होटल है अभी।
अभी भी है। वो 10 लाख रुपए उसने खर्चा कर दिया अपनी बीमारी पे, ठीक नहीं हुआ। ਇੱਥੇ ਆ ਕੇ ਉਹਨੇ ਅਖੰਡ ਪਾਠ।
अखंड पाठ किया, पाठी आए टाटा से।
ਟਾਟਾ ਤੋਂ।
हाँ, आज ही पाठ करके गया।
ਅੱਛਾ।
अभी बड़े तगड़ा है पूरा।
ਠੀਕ ਹੈ ਯਾਰ, ਬਾਈ ਕਹਿੰਦੇ ਵੀ ਇੱਥੇ ਆ ਕੇ ਉਹ ਪਾਠ ਕਰਕੇ ਗਏ ਤੇ 3 ਦਿਨ ਉਹਨਾਂ ਨੇ ਅਖੰਡ ਪਾਠ ਰੱਖਿਆ ਤੇ ਉਸ ਤੋਂ ਬਾਅਦ ਫਿਰ ਉਹ ਠੀਕ ਹੋ ਗਿਆ।
हाँ, अभी पूरा तगड़ा।
ਪੂਰਾ ਤਗੜਾ ਹੈ।
हाँ, जीप चलाता, होटल चलता।
ਅੱਛਾ, ਅੱਛਾ, ਇੱਥੇ ਇਤਿਹਾਸ ਵੀ ਲਿਖਿਆ ਹੋਇਆ ਸੀ ਪਹਿਲਾਂ।
खराब हो गया ना, वो फिर।
पानी पूनी लगने की वजह से ख़राब हो गया होगा। ठीक है, बाकी मैं रवि जी ਦਾ ਨੰਬਰ ਲੈ ਲਿਆ। आपका नंबर मैं बता रहा हूँ कि मैंने नंबर ले लिया वो। ਅਗਰ ਤੁਸੀਂ ਇਹਨਾਂ ਨਾਲ ਗੱਲ ਕਰਨੀ ਹੈ, ਕੋਈ ਹੈਲਪ ਕਰਨੀ ਹੈ ਤਾਂ ਜ਼ਰੂਰ ਇਹਨਾਂ ਨੂੰ ਫੋਨ ਕਰਿਓ। ਕਿ ਫਿਰ ਨਾ ਬਹੁਤ ਕੁਝ ਹੁੰਦੀਆਂ ਨੇ ਗੱਲਾਂ ਬੋਲਣ ਵਾਲੀਆਂ, ਪਰ ਨਹੀਂ ਕਈ ਵਾਰ ਬੋਲ ਸਕਦੇ ਔਨ the camera ਜਾਂ ਕੁਝ ਵੀ, ਹੈ ਨਾ। ਪਰ ਇਹ ਚੀਜ਼ਾਂ ਜਦੋਂ ਆਪਾਂ ਦੇਖਣ ਆਉਂਦੇ ਹਾਂ ਤਾਂ ਕਿਤੇ ਨਾ ਕਿਤੇ ਦਿਲ ਨੂੰ ਠੇਸ ਜਿਹੀ ਪਹੁੰਚਦੀ ਆ। ਬਾਈ ਨੇ ਸਿੱਧਾ ਹੀ ਸ਼ਰੇਆਮ ਕਹਿ ਤਾ ਵੀ ਇੱਥੇ ਇਨਕਮ ਬਹੁਤ ਘੱਟ ਆ, ਤਾਂ ਕਰਕੇ ਇੱਥੇ ਫਿਰ ਛੇਤੀ ਕੋਈ ਆਉਂਦਾ ਨਹੀਂ ਹੈਗਾ। ਠੀਕ ਹੈ ਜੀ, ਸ਼ੁਕਰੀਆ। ਹਾਂ, ਚੰਗਾ ਛੋਟੂ, ਚੀਜ਼ੀ ਖਾ ਲਈਂ, पापा को दादा को नहीं देने हैं पैसे, ठीक है? ਠੀਕ ਹੈ ਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ। ਹੁਣ ਆਪਾਂ ਮੈਪ ਲਾ ਲਿਆ ਦੁਬਾਰੇ। ਹੁਣ ਜਿਹੜੇ ਟਾਊਨ ਵਿੱਚ ਦੀ ਆਪਾਂ ਆਏ ਆ, ਉਸੇ ਟਾਊਨ ਵਿੱਚ ਦੀ ਵਾਪਸ ਜਾ ਕੇ ਆਪਾਂ ਨੂੰ ਮੇਨ ਰੋਡ ਤੇ ਜਾਣਾ ਪੈਣਾ। ਕੀ ਯਾਰ ਹੁਣ ਮੈਂ ਗੱਲਾਂ ਕਰਾਂ ਇਹ ਚੀਜ਼ ਨੂੰ ਲੈ ਕੇ, ਹੈ ਨਾ? ਹੁਣ ਤੁਸੀਂ ਆਪ ਦੇਖੋ ਵੀ ਸਿੱਧਾ ਅਗਲਾ ਕਹਿ ਦਿੰਦਾ ਵੀ ਇੱਥੇ ਤਾਂ ਇਨਕਮ ਨਹੀਂ ਹੈਗੀ, ਆਮਦਨ ਨਹੀਂ ਹੈਗੀ, ਤੁਹਾਨੂੰ ਗੁਰਦੁਆਰਾ ਪਾ ਕੇ ਦੇ ਤਾ, ਬਸ ਆਪਦਾ ਰਹੀ ਚੱਲੋ, ਟਾਈਮ ਟਪਾਈ ਚੱਲੋ। ਹਾਲਾਂਕਿ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਜ਼ਮੀਨ ਆ, 3 ਦਿਨ ਉਹ ਰਹਿ ਕੇ ਗਏ ਨੇ ਇੱਥੇ। ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਖੂਹ ਬਣਿਆ ਹੋਇਆ ਸੀ, ਉਹ ਯਾਦ ਕਹੀ ਜਾਣਾ, ਉਹਨਾਂ ਦੇ ਵੇਲੇ ਦੀ ਜਿਹੜੀ ਨਿਸ਼ਾਨੀ ਆ ਖੂਹ ਸਾਹਿਬ, ਉਹ ਵੀ ਅੱਜ ਵੀ ਮੌਜੂਦ ਆ। ਬਹੁਤ ਦੂਰ ਦੂਰ ਤੱਕ ਸੰਗਤਾਂ ਕੋਲ ਮਤਲਬ ਜਲ ਜਾਂਦਾ। ਪਰ ਪਤਾ ਨਹੀਂ ਕੀ ਕਹੀਏ ਯਾਰ, ਹੁਣ ਮੈਨੂੰ ਤਾਂ ਗੱਲਾਂ ਹੀ ਨਹੀਂ ਆਉਂਦੀਆਂ ਹੁਣ ਜ਼ਿਆਦਾ ਕੁਛ ਕਹਿਣਾ ਵੀ ਇਹਨਾਂ ਨੂੰ ਸਾਂਭੂਗਾ ਕੌਣ ਸਥਾਨਾਂ ਨੂੰ? ਜਾਂ ਫਿਰ ਇਕੱਲੇ ਆਪਾਂ ਬਸ ਪਾਕਿਸਤਾਨ ਵਾਲੇ ਜਿਹੜੇ ਗੁਰੂ ਘਰ ਰਹਿ ਗਏ, ਉਹਨਾਂ ਦੀਆਂ ਸਟੋਰੀਆਂ ਜਾਂ ਫੋਟੋਆਂ।
ਵੀ ਜਿਹੜੇ ਪਾਕਿਸਤਾਨ ਦੇ ਵਿੱਚ ਗੁਰੂ ਘਰ ਰਹਿ ਗਏ ਜਾਂ ਫਿਰ ਉਹਨਾਂ ਦੀਆਂ ਆਪਾਂ ਸਟੋਰੀਆਂ ਵੀਡੀਓ ਪਾਉਣੀਆਂ ਨੇ ਵੀ ਆਹ ਦੇਖੋ ਜੀ ਸਾਡੇ ਗੁਰਦੁਆਰੇ ਦੇ ਇਹ ਹਾਲਾਤ ਹੋ ਗਏ, ਕਿਸੇ ਟਾਈਮ ਇੱਥੇ ਇਹ ਹੁੰਦਾ ਸੀ, ਕਿਸੇ ਟਾਈਮ ਉੱਥੇ ਇਹ ਹੁੰਦਾ ਸੀ। ਮੁੜ ਕੇ ਆਉਣ ਵਾਲੇ ਟਾਈਮਾਂ ਦੇ ਵਿੱਚ ਆਪਾਂ ਇਹਦੀਆਂ ਸਟੋਰੀਆਂ ਵੀਡੀਓ ਪਾਉਣ ਲੱਗ ਜਾਂਗੇ। ਫਿਰ ਕੱਲ੍ਹ ਨੂੰ ਜਦੋਂ ਖਬਰਾਂ ਦੇ ਵਿੱਚ ਆਇਆ ਵੀ ਗੁਰਦੁਆਰਾ ਸਾਹਿਬ 'ਤੇ ਕਿਸੇ ਨੇ ਕਬਜ਼ਾ ਕਰ ਲਿਆ ਜਾਂ ਕੋਈ ਢਾਉਣ ਦੀ ਕੋਸ਼ਿਸ਼ ਕਰ ਰਿਹਾ, ਫਿਰ ਆਪਾਂ ਪੋਸਟਾਂ ਸ਼ੇਅਰ ਕਰਨ ਲੱਗ ਜਾਂਦੇ ਹਾਂ, ਅਸੀਂ ਗੁਲਾਮ ਆ ਜੀ। ਹੈਂ, ਇਹ ਕੀ ਗੱਲ ਬਣੀ? ਗੱਲ ਦਾ ਕੋਈ ਤੁਕ ਨਹੀਂ ਬਣਦਾ। ਜਿਹੜੀਆਂ ਚੀਜ਼ਾਂ ਤੁਹਾਡੇ ਹੱਥ ਵੱਸ 'ਚ ਹੈਗੀਆਂ ਨੇ ਉਹ ਸਾਂਭ ਲਓ, ਚੰਗੇ ਰਹਾਂਗੇ। ਹੁਣ ਅਸੀਂ, ਜੇ ਤੁਸੀਂ ਮੈਨੂੰ ਕਹੋ ਵੀ ਤੂੰ ਕੀ ਕਰਦਾ, ਹੁਣ ਦੇਖੋ ਸਾਰਿਆਂ ਦੇ ਆਪਦੇ ਆਪਦੇ ਕੰਮ ਨੇ ਨਾ। ਸਾਡਾ ਕੰਮ ਆ ਸਥਾਨ ਲੱਭ ਕੇ ਅਸੀਂ ਉੱਥੋਂ ਦੇ ਦਰਸ਼ਨ ਕਰਵਾ ਦਿੰਦੇ ਹਾਂ। ਹੁਣ ਸਾਡੀ ਪਹੁੰਚ ਹੀ ਨਹੀਂ ਹੈਗੀ ਇੱਥੇ। ਜੇ ਤੁਹਾਡੀ ਪਹੁੰਚ ਹੈਗੀ ਆ, ਤੁਸੀਂ ਗਾਹਾਂ ਦੀ ਗਾਹਾਂ ਕੰਟੈਕਟ ਕਰੋ, ਕਿਸੇ ਤੱਕ ਵੱਧੋ ਵੱਧ ਇਹ ਵੀਡੀਓ ਪਹੁੰਚਾ ਦਿਓ, ਹਨਾ। ਪਾਠੀ ਸਿੰਘ ਨਹੀਂ ਇੱਥੇ ਹੈ ਕੋਈ। ਹੁਣ ਜੇ ਦੱਸ ਦਿਨ ਉਹਨਾਂ ਨੇ ਕਿਹਾ ਨਹੀਂ, ਇਹ ਨਹੀਂ ਹੈਗਾ ਕਿ ਆਪਾਂ ਰਵੀ ਕੁਮਾਰ ਜਿਹੜਾ ਬਾਈ ਆ ਉਹ ਕੰਮ ਨਹੀਂ ਇੱਥੇ ਕਰ ਰਿਹਾ, ਸੇਵਾ ਕਰ ਰਿਹਾ, ਬਹੁਤ ਵੱਡੀ ਗੱਲ ਆ। ਉਹਨਾਂ ਨੂੰ ਸਾਰੀ ਉਮਰ ਇੱਥੇ ਲੰਘ ਗਈ, 50 ਸਾਲ ਹੋ ਗਏ। ਪਰ ਯਾਰ ਮੈਂ ਕਹਿੰਦਾ ਵੀ ਇੱਥੇ ਕੋਈ ਦੇਖ ਰੇਖ ਹੀ ਨਹੀਂ ਹੈ ਗੁਰੂ ਧਾਮਾਂ ਦੀ ਜਾਂ ਗੁਰੂ ਸਥਾਨਾਂ ਦੀ। ਜਾਂ ਫਿਰ ਇੱਥੇ ਇੱਕ ਦਰਖਤ ਲੱਗਿਆ ਹੁੰਦਾ ਸੀ ਕਹਿੰਦੇ ਨਿੰਮ ਦਾ, ਉਹਨੂੰ ਵੱਢਣ ਲੱਗੇ ਸੀ, ਕਹਿੰਦੇ ਚੰਦਨ ਦਾ ਦਰਖਤ ਬਣ ਗਿਆ ਸੀ ਉਹ। ਉਹ ਚੰਦਨ ਦਾ ਦਰਖਤ ਅੱਜ ਦੀ ਡੇਟ ਦੇ ਵਿੱਚ ਪਟਨਾ ਸਾਹਿਬ ਪਿਆ ਕਹਿੰਦੇ, ਉਹਦੀ ਇੱਕ ਮਤਲਬ ਨਿਸ਼ਾਨੀ ਉਸ ਚੰਦਨ ਦੇ ਦਰਖਤ ਦੀ। ਤੇ ਉਹ ਕਮਰੇ ਪਾਉਣ ਵਾਸਤੇ ਇਹਨਾਂ ਨੂੰ ਥਾਂ ਦਿੱਤੀ ਗਈ, ਥਾਂ ਕਹੀ ਜਾਨਾ, ਪੈਸੇ ਦਿੱਤੇ ਗਏ ਸੀ, ਹਰਮੰਦਰ ਸਾਹਿਬ ਤੋਂ ਫੰਡ ਆਇਆ ਸੀ। ਤੇ ਬਾਈ ਨੇ ਬਹੁਤ ਆਪਦੇ ਦਿਲ ਦੇ ਦੁੱਖ ਵੀ ਦੱਸੇ ਨੇ ਆਫ the camera. ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਅਸੀਂ ਕੱਟ ਦਿੰਦੇ ਹੁੰਦੇ ਆ, ਕਿਉਂਕਿ ਇਹ ਵੀ ਬਾਈ ਨਾਲ ਇੱਥੇ ਰੋਟੀ ਪਾਣੀ ਚੱਲ ਰਿਹਾ ਇਹਨਾਂ ਦਾ, ਜਿਵੇਂ ਮਰਜ਼ੀ ਆ, ਹਨਾ, ਇਹਨਾਂ ਦੇ ਹੀ ਬੱਚੇ ਨੇ ਗਾਹਾਂ ਦੀ ਗਾਹਾਂ। ਬਈ ਕਹਿੰਦੇ ਵੀ ਉੱਥੋਂ ਹਰਮੰਦਰ ਸਾਹਿਬ ਤੋਂ ਸਾਨੂੰ 2 ਲੱਖ ਰੁਪਈਆ ਫੰਡ ਆਇਆ ਸੀ ਵੀ ਤੁਸੀਂ ਇੱਥੇ ਆਹ ਕਮਰਾ ਪਾ ਲਓ ਤੇ ਬਸ। ਹੁਣ ਚਾਹੇ ਇਹ ਬੰਦਾ ਇਸੇ 'ਚ ਹੀ ਸੰਤੁਸ਼ਟ ਹੋਵੇ, ਪਰ ਆਪਾਂ ਨੂੰ ਹੁੰਦਾ ਯਾਰ ਵੀ ਐਡੇ ਇਤਿਹਾਸਿਕ ਸਥਾਨਾਂ ਦੀ ਸਾਂਭ ਸੰਭਾਲ ਕਰ ਰਹੇ ਨੇ ਤਾਂ ਇਹਨਾਂ ਦਾ ਘਰ ਆਪਣੇ ਨਾਲੋਂ ਵੱਧ ਭਰਿਆ ਹੋਣਾ ਚਾਹੀਦਾ। ਇਹ ਤਾਂ ਉਹ ਗੱਲ ਹੋ ਗਈ ਵੀ ਘਰੇ ਅਸੀਂ ਪਾਣੀ ਦਾ ਗਲਾਸ ਨਹੀਂ ਫੜਾ ਰਹੇ ਤੇ ਬਾਹਰ ਜਾ ਕੇ ਅਸੀਂ ਛਬੀਲ ਲਾ ਰਹੇ ਹਾਂ। ਵੀ ਸਾਡੇ ਆਪ ਦੇ ਘਰਾਂ ਦੇ ਵਿੱਚ, ਸਾਡੇ ਆਪ ਦੇ ਜਿਹੜੇ ਅਪਰੋਚ ਦੇ ਵਿੱਚ ਗੁਰੂ ਘਰ ਨੇ, ਉਹ ਅਸੀਂ ਸਾਂਭ ਨਹੀਂ ਰਹੇ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ, ਬਾਹਰਲਿਆਂ ਦੇਸ਼ਾਂ ਦੇ ਵਿੱਚ ਜਾ ਕੇ ਜਿਹੜੇ ਗੁਰੂ ਘਰ ਹੁੰਦੇ ਸੀ ਕਿਸੇ ਟਾਈਮ ਆਪਣੇ, ਉਹਨਾਂ ਦੀਆਂ ਆਪਾਂ ਸਟੋਰੀਆਂ ਵੀਡੀਓ ਪਾ ਰਹੇ ਹਾਂ। ਕੋਈ ਫਾਇਦਾ ਨਹੀਂ ਉਹਨਾਂ ਗੱਲਾਂ ਦਾ। ਇਹ ਸਾਂਭੋ ਪਹਿਲਾਂ ਜਿਹੜੇ ਆਪਣੇ ਹੱਥ 'ਚ ਨੇ। ਕੱਲ੍ਹ ਨੂੰ ਇਹ ਵੀ ਸਰਹੱਦਾਂ ਹੱਦਾਂ ਤੋਂ ਪਾਰ ਹੋ ਗਏ, ਫਿਰ ਇਹਦੀਆਂ ਸਟੋਰੀਆਂ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ। ਸਾਂਭੇ ਤਾਂ ਹੋਏ ਨੇ, ਸਾਂਭੇ ਕਿਉਂ ਨਹੀਂ ਹੋਏ? ਗੁਰਦੁਆਰਾ ਸਾਹਿਬ ਵਧੀਆ ਬਣਿਆ ਹੋਇਆ, ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਹੋਇਆ, ਪਰ ਯਾਰ ਜਿਹੜੇ ਸਾਂਭ ਰਹੇ ਨੇ ਉਹਨਾਂ ਦੀ ਵੀ ਚਾਰ ਛਿੱਲੜ, ਉਹਨਾਂ ਦੇ ਵੀ ਚਾਰ ਪੈਸੇ ਜੇਬ 'ਚ ਆਉਣ ਨਾ, ਲੋਕ ਹੋਰ ਦਿਲੋਂ ਸੇਵਾ ਕਰਨ।
ਗੱਲ ਤਾਂ ਇਹ ਆ, ਉਹ ਤਾਂ ਕਹਿੰਦਾ ਅਸੀਂ ਰੋਟੀ ਪਾਣੀ ਸਾਰਾ ਆਪਦਾ ਪੱਲੋਂ ਬਣਾ ਕੇ ਖਾਂਦੇ ਹਾਂ, ਬਿਜਲੀ ਦਾ ਬਿੱਲ ਅਸੀਂ ਆਪ ਭਰਦੇ ਹਾਂ, ਸਾਨੂੰ ਗੁਰਦੁਆਰਾ ਸਾਹਿਬ ਪਾ ਕੇ ਦੇ ਤਾ। ਬਸ ਜਿਹੜੇ ਉੱਥੋਂ ਦੀ ਲੋਕਲ ਕਮੇਟੀ ਆ ਕੋਈ ਜਾਂ ਮਾੜਾ ਮੋਟਾ ਹੋਰ, ਉਹ ਚਲਾ ਰਹੇ ਨੇ। ਹੋਣਗੇ ਐਂ ਤਾਂ ਪਰਿਵਾਰ ਜੁੜੇ ਕੋਈ, ਪਰ ਜਿੰਨੀ ਕੁ ਮੈਨੂੰ ਲੱਗਦਾ ਵੀ ਉਹਨਾਂ ਨੂੰ ਦੇਣੀ ਚਾਹੀਦੀ ਆ ਫੈਸਿਲਿਟੀ, ਓਨੀ ਮਿਲੀ ਨਹੀਂ ਹੋਈ। ਲਓ ਜੀ, ਰੂਮ 'ਚ ਆ ਕੇ ਬਹਿ ਗਏ ਆ ਤੇ ਅੱਜ ਵਾਲੀ ਵੀਡੀਓ ਨੂੰ ਲੈ ਕੇ ਕੁਛ ਕੁ ਗੱਲਾਂ ਹੁਣ ਤੁਸੀਂ ਦੇਖੋ ਵੀ ਪਹਿਲੀ ਗੱਲ ਤਾਂ ਇਹ ਆ, ਇਹ ਪਤਾ ਹੋਣ ਦੇ ਬਾਵਜੂਦ ਵੀ ਵੀ ਉਹ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਤੇ ਉੱਥੇ ਉਹਨਾਂ ਕੋਲੋਂ ਇੱਕ ਸਾਬਤ ਸੂਰਤ ਪਾਠੀ ਸਿੰਘ ਦਾ ਇੰਤਜ਼ਾਮ ਨਹੀਂ ਕੀਤਾ ਜਾ ਰਿਹਾ। ਠੀਕ ਹੈ, ਚਲੋ ਉਹਨਾਂ ਕੋਲੋਂ ਇੰਤਜ਼ਾਮ ਨਹੀਂ ਹੋ ਰਿਹਾ, ਉਹ ਗੱਲ ਅਲੱਗ ਆ, ਪਰ ਜਿਹੜੇ ਸਾਬਤ ਸੂਰਤ ਪਾਠੀ ਸਿੰਘ ਵੀ ਹੈਗੇ ਨੇ, ਉਹ ਵੀ ਇੱਥੇ ਆ ਕੇ ਰਾਜੀ ਨਹੀਂ ਹੈਗੇ, ਕਿਉਂਕਿ ਗੁਰੂ ਘਰ ਦੇ ਵਿੱਚ ਆਮਦਨ ਨਹੀਂ ਹੈਗੀ। ਤੇ ਆਮਦਨ ਨਾ ਹੋਣ ਕਰਕੇ ਉਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਜੇ ਇਤਿਹਾਸ ਰੁਲਦਾ ਤਾਂ ਰੁਲਣ ਦਿਓ, ਇੱਥੇ ਗੁਰੂ ਘਰ ਦੇ ਵਿੱਚ ਆਮਦਨ ਨਹੀਂ ਹੈਗੀ। ਅੱਗੇ ਸੁਣਦੇ ਹੁੰਦੇ ਸੀ ਵੀ ਕਿਸੇ ਗੁਰੂ ਘਰ ਦੇ ਵਿੱਚ ਚੜਾਵਾ ਨਹੀਂ ਚੜ੍ਹ ਰਿਹਾ ਜੀ, ਆਮਦਨ ਨਹੀਂ ਹੈਗਾ, ਤਾਂ ਉਹ ਚੀਜ਼ ਕਰਕੇ ਨਾ ਇਹ ਚੀਜ਼ਾਂ ਮਤਲਬ ਜਿਹੜੇ ਪਾਠੀ ਸਿੰਘ ਉੱਥੇ ਆਉਂਦੇ ਨੇ ਜਾਂ ਗੁਰੂ ਘਰ ਦਾ ਇਮਾਰਤ ਹੋ ਗਈ ਜਾਂ ਉਹਦਾ ਮਤਲਬ ਕੀ ਕਹਿ ਸਕਦੇ ਹਾਂ ਆਪਾਂ, ਮਰਿਆਦਾ ਹੋ ਗਈ, ਉਹਨੂੰ ਬਰਕਰਾਰ ਨਹੀਂ ਰੱਖਿਆ ਜਾ ਰਿਹਾ। ਤੇ ਅੱਜ ਪਹਿਲੀ ਵਾਰੀ ਮੈਂ ਆਪਦੇ ਅੱਖਾਂ ਦੇ ਨਾਲ ਦੇਖਿਆ। ਹੁਣ ਇਹ ਨਹੀਂ ਹੈਗਾ ਵੀ ਉਹ ਬਾਈ ਦੀ, ਮੈਂ ਕਹਿੰਦਾ ਇਹ ਜਿਹੜਾ ਬਾਈ ਆ ਰਵੀ ਸਿੰਘ, ਇਹ ਬਾਕੀ ਸਾਬਤ ਸੂਰਤਾਂ ਨਾਲੋਂ ਮੈਨੂੰ ਲੱਗਦਾ ਵੀ ਬਹੁਤ ਵਧੀਆ, ਘੱਟੋ ਘੱਟ ਉੱਥੇ ਰਹਿ ਕੇ ਸੇਵਾ ਸੰਭਾਲ ਤਾਂ ਕਰ ਰਿਹਾ, ਚਾਹੇ ਉਹਦੇ ਪਿੱਛੇ ਉਹਦਾ ਫਾਇਦਾ ਵੀ ਹੋਵੇ, ਉਹਨੂੰ ਛੱਤ ਮਿਲੀ ਹੋਈ ਆ ਰਹਿਣ ਵਾਸਤੇ, ਠੀਕ ਆ। ਪਰ ਕੋਈ ਹੋਰ ਬੰਦਾ ਜਿਹਨੂੰ ਪਹਿਲਾਂ ਹੀ ਛੱਤਾਂ ਮਿਲੀਆਂ ਹੋਈਆਂ ਨੇ, ਉਹ ਇਤਿਹਾਸ ਨਾਲ ਜਾਂ ਇਤਿਹਾਸਿਕ ਗੁਰੂ ਘਰਾਂ ਦੇ ਨਾਲ ਜੁੜ ਕੇ ਨਹੀਂ ਰਾਜੀ ਹੈਗਾ। ਹੁਣ ਇਹ ਨਹੀਂ, ਉਹੀ ਗੱਲ ਹੈ ਵੀ ਸਾਰਿਆਂ ਦੇ ਆਪਦੇ ਆਪਦੇ ਕੰਮ ਹੁੰਦੇ ਨੇ। ਹੁਣ ਜੇ ਸਾਨੂੰ ਕਹੇ ਵੀ ਤੁਸੀਂ ਕੀ ਇਹਦੇ ਵਿੱਚ ਯੋਗਦਾਨ ਪਾ ਰਹੇ ਹੋ, ਮੈਂ ਪਹਿਲਾਂ ਵੀ ਦੱਸ ਕੇ ਹਟਿਆ। ਹੁਣ ਅਸੀਂ ਘੁੰਮਣ ਵਾਲੇ ਬੰਦੇ ਹਾਂ ਜੀ, ਅਸੀਂ ਘੁੰਮਦੇ ਹਾਂ, ਅਸੀਂ ਉੱਥੋਂ ਦੀ ਸੱਚਾਈ ਤੁਹਾਡੇ ਸਾਹਮਣੇ ਲਿਆ ਕੇ ਰੱਖ ਦਿੰਦੇ ਹਾਂ, ਹੈ ਨਾ। ਕੁਛ ਕੁ ਗੱਲਾਂ ਹੋਰ ਵੀ ਹੁੰਦੀਆਂ ਨੇ ਜਿਹਦੀਆਂ ਕਿਸੇ ਨੂੰ ਜ਼ਿਆਦਾ ਠੇਸ ਪਹੁੰਚਾ ਸਕਦੀਆਂ ਨੇ ਜਾਂ ਕੋਈ ਜ਼ਿਆਦਾ ਗੱਲ ਵੱਧ ਸਕਦੀ ਹੈ, ਤਾਂ ਅਸੀਂ ਉਹ ਚੀਜ਼ਾਂ ਨੂੰ ਹਾਈਡ ਵੀ ਕਰ ਦਿੰਦੇ ਹਾਂ, ਲੁਕੋ ਵੀ ਦਿੰਦੇ ਹਾਂ। ਪਰ ਸਾਰਾ ਕੁਝ ਤੁਸੀਂ ਆਪ ਦੇਖਿਆ ਯਾਰ ਵੀ ਉਹ ਰਵੀ ਸਿੰਘ ਬਹੁਤ ਪੁਰਾਣੇ ਟਾਈਮਾਂ ਤੋਂ ਇੱਥੇ ਰਹਿ ਰਿਹਾ, ਪੰਜਾਬ ਤੋਂ ਜਥੇਬੰਦੀਆਂ ਜਾਂ ਹੋਰ ਵੀ ਬੰਦੇ ਆ ਕੇ ਉਹਨੂੰ ਸਨਮਾਨਿਤ ਕਰਕੇ ਜਾ ਰਹੇ ਨੇ, ਪਰ ਉਹਨੂੰ ਸ਼ਾਇਦ ਅੱਜ ਤੱਕ ਇਹ ਨਹੀਂ ਸਮਝਾ ਸਕੇ ਬਈ ਤੁਸੀਂ ਕੇਸ ਰੱਖ ਲਓ, ਦਾੜ੍ਹੀ ਰੱਖ ਲਓ, ਅੰਮ੍ਰਿਤ ਛਕ ਲਓ, ਕਿਉਂਕਿ ਤੁਸੀਂ ਇੱਕ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਹੋ। ਹੁਣ ਉਹਨਾਂ ਨੇ ਕਿਹਾ ਵੀ ਇੱਥੇ ਕੋਈ ਹੋਰ ਬਾਬਾ ਜੀ ਹੁੰਦੇ ਨੇ, ਹੁਣ ਉਹ ਬਾਬਾ ਜੀ ਇੱਥੇ ਨਹੀਂ ਹੈਗੇ, ਤਾਂ ਮੈਂ ਕਿਹਾ ਵੀ 7-8 ਦਿਨ ਇੱਥੇ ਕੌਣ ਆ, ਕੌਣ ਪ੍ਰਕਾਸ਼ ਕਰੂਗਾ, ਕੌਣ ਸੁਖਾਸਨ ਕਰੂਗਾ, ਕੌਣ ਪਾਠ ਕਰੂਗਾ? ਤਾਂ ਕਹਿੰਦਾ ਬਾਈ ਮੈਂ ਹੀ ਦੇਖਦਾ ਉਹ। ਤੇ ਉਹ ਵੀ ਮੈਂ ਚੀਜ਼ ਨੋਟ ਨਹੀਂ ਕੀਤੀ ਵੀ ਕਰਦੇ ਨਹੀਂ ਕਿ ਨਹੀਂ ਕਰਦੇ, ਕੋਈ ਇਹ ਚੀਜ਼ ਬਾਰੇ ਮੈਂ ਕਹਿ ਨਹੀਂ ਸਕਦਾ, ਪਰ ਜਿਹੜੀ ਸੱਚਾਈ ਮੈਨੂੰ ਪਤਾ ਲੱਗੀ ਆ ਉਹ ਮੈਂ ਤੁਹਾਡੇ ਲਿਆ ਕੇ ਸਾਹਮਣੇ ਧਰਤੀ। ਇਹਨਾਂ ਚੀਜ਼ਾਂ ਨੂੰ ਵੱਧੋ ਵੱਧ ਗਾਹਾਂ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਉੜੀਸਾ ਵਾਲੇ ਸਿੱਖਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਇਹਦੇ ਪਿੱਛੇ ਹੋਰ ਵੀ ਗੱਲਾਂ ਹੋ ਸਕਦੀਆਂ ਨੇ, ਕੀ ਪਤਾ ਮੈਂ ਇੱਕ ਪਾਸੇ ਵਾਲੀ ਗੱਲ ਦੇਖ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਹੋਵਾਂ, ਪਰ ਜਿਹੜੀ ਇੱਕ ਪਾਸੇ ਦੀ ਮੈਂ ਗੱਲ ਦੇਖ ਲਈ, ਉਹਦੇ ਅਕੋਰਡਿੰਗ ਮੈਂ ਕਨਕਲੂਜਨ ਆਪਦਾ ਇਹੀ ਕੱਢਿਆ ਵੀ ਗੁਰੂ ਘਰ ਦੇ ਵਿੱਚ ਆਮਦਨ ਨਾ ਹੋਣ ਕਰਕੇ ਇੱਥੇ ਕੋਈ ਸਾਬਤ ਸੂਰਤ ਪਾਠੀ ਸਿੰਘ ਆਉਣਾ ਨਹੀਂ ਚਾਹੁੰਦਾ।
ਜਾਂ ਉਹਨਾਂ ਕੋਲੋਂ ਅਰੇਂਜ ਨਹੀਂ ਕਰਾ ਸਕਿਆ। ਜੇ ਰਵੀ ਸਿੰਘ ਇੱਥੇ ਬਹੁਤ ਪੁਰਾਣਾ, ਇੱਥੇ ਜੰਮਿਆ ਪਲਿਆ, ਇੱਥੇ ਹੀ ਵੱਡੇ ਹੋਏ ਨੇ ਉਹ, ਤਾਂ ਸਾਰਾ ਕੁਝ ਉਹਨਾਂ ਦੇ ਅੰਡਰ ਆ, ਹਨਾ। ਤਾਂ ਉਹਨਾਂ ਨੂੰ ਆਪਾਂ ਨੂੰ ਚਾਹੀਦਾ ਸੀ ਵੀ ਜਿਹੜੇ ਜਥੇਬੰਦੀਆਂ ਇਸ ਗੁਰੂ ਘਰ ਦੇ ਨਾਲ ਜੁੜੀਆਂ ਹੋਈਆਂ ਨੇ, ਤਾਂ ਰਵੀ ਸਿੰਘ ਨੂੰ ਇਹ ਚੀਜ਼ ਤੱਕ ਤਾਂ ਆਪਾਂ ਲਿਆ ਹੀ ਸਕਦੇ ਸੀ, ਭਾਈ 50 ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ, ਤੁਸੀਂ ਦਾੜ੍ਹੀ ਕੇਸ ਰੱਖ ਲਓ, ਹਨਾ। ਕਿਉਂਕਿ ਇਹਨਾਂ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਸੋਚਿਆ ਨਹੀਂ ਹੁੰਦਾ ਵੀ ਕੋਈ ਹੋਰ ਬੰਦੇ ਵੀ ਇੱਥੇ ਮੱਥਾ ਟੇਕਣ ਆ ਜਾਣਗੇ, ਤੇ ਆਉਂਦਾ ਵੀ ਕੋਈ ਨਹੀਂ ਇੱਥੇ। ਜਿਹੜੇ ਇਸ ਗੁਰੂ ਘਰ ਬਾਰੇ ਜਾਣਦੇ ਨੇ, ਜੁੜੇ ਹੋਏ ਨੇ, ਹਨਾ। ਆਪਣੀ ਵੀ ਗਲਤੀ ਆ, ਆਪਾਂ ਪਾਠੀ ਸਿੰਘਾਂ ਨੂੰ ਪੈਸੇ ਨਹੀਂ ਦੇ ਰਹੇ, ਰਵੀ ਸਿੰਘ ਨੂੰ ਨਹੀਂ ਕੋਈ ਪੈਸਾ ਦੇ ਰਹੇ, ਉਹ ਕਿਉਂ ਨਹੀਂ ਛਕਣ ਵਾਸਤੇ ਅੰਮ੍ਰਿਤ ਤਿਆਰ ਹੋਊਗਾ? ਉਹਦਾ ਘਰ ਤਾਂ ਚੱਲਦਾ ਬਣੇ, ਉਹ ਕਿਉਂ ਐਫਰਟ ਕਰੇ ਕਿਸੇ ਚੀਜ਼ ਵਾਸਤੇ ਫਿਰ? ਸਮਝ ਗਏ ਨਾ? ਹੁਣ ਉਹ ਬੰਦਾ ਕਹਿੰਦਾ ਮੈਂ ਪਿਛਲੇ 50 ਸਾਲਾਂ ਤੋਂ ਰਹਿ ਰਿਹਾ, ਮੈਨੂੰ ਕਹਿੰਦੇ ਤੈਨੂੰ ਛੱਤ ਪਾ ਕੇ ਦੇਤੀ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਇਮਾਰਤ ਤੁਸੀਂ ਦੇਖੋ, ਜਦੋਂ ਆਪਾਂ ਅੰਦਰ ਮੱਥਾ ਟੇਕਣ ਜਾਂਦੇ ਹਾਂ ਤਾਂ ਉੱਥੇ ਪਾਲਕੀ ਸਾਹਿਬ ਨਹੀਂ ਹੈ, ਇੱਕ ਵੱਡਾ ਹਾਲ ਆ ਤੇ ਹਾਲ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ। ਉਸ ਤੋਂ ਬਾਅਦ ਦੋ ਕਮਰੇ ਜਿਹੜੇ ਪਾ ਕੇ ਦਿੱਤੇ ਗਏ ਨੇ, ਉਹ ਜਥੇਬੰਦੀਆਂ ਨੂੰ ਪਤਾ ਹੀ ਆ ਜਾਂ ਕਮੇਟੀਆਂ ਨੂੰ ਪਤਾ ਹੀ ਆ ਵੀ ਇੱਥੇ ਗੁਰਦੁਆਰਾ ਸਾਹਿਬ ਬਣਾ ਕੇ ਦੇ ਰਹੇ ਆ, ਉਹਨੂੰ ਰਹਿਣ ਨੂੰ ਛੱਤ ਦੇਤੀ, ਬਾਕੀ ਰਹਿਣ ਸਹਿਣ, ਖਾਣ ਪੀਣ, ਬਿਜਲੀ ਦੇ ਬਿੱਲ, ਜੋ ਕੁਝ ਵੀ ਆ ਤੂੰ ਆਪ ਭਰ। ਤਾਂ ਉਹਦੇ ਵਿੱਚ ਉਹਦਾ ਵੀ ਫਾਇਦਾ, ਉਹ ਕਹਿੰਦਾ ਚਲੋ ਮੇਰੀ ਛੱਤ ਮਿਲ ਗਈ, ਮੈਂ ਹੁਣ ਕੀ ਕਰ ਸਕਦਾ ਇਹਦੇ ਵਿੱਚ, ਜੇ ਮੈਨੂੰ ਜੋ ਮਿਲ ਗਿਆ ਮੈਂ ਇਹ ਤੋਂ ਵੀ ਜਾਊਂਗਾ, ਜੇ ਬਾਹਲਾ ਕੋਈ ਕਿੰਤੂ ਪਰੰਤੂ ਕਰਾਂਗੇ। ਤਾਂ ਇਹ ਚੀਜ਼ਾਂ ਬਹੁਤ ਸੋਚਣ ਵਿਚਾਰਨ ਵਾਲੀਆਂ ਨੇ। ਪਿਛਲੀਆਂ ਮੈਨੂੰ ਲੱਗਦਾ ਵੀ ਦੋ ਤਿੰਨ ਵੀਡੀਓ ਤੋਂ ਆਹੀ ਕੁਝ ਮੈਂ ਦੇਖਦਾ ਆ ਰਿਹਾ, ਜਦੋਂ ਦਾ ਮੈਂ ਉੜੀਸਾ ਦੇ ਵਿੱਚ ਐਂਟਰ ਕੀਤਾ, ਬਈ ਮੈਂ ਤਾਂ ਇਹਨੂੰ ਇਹ ਸਮਝਦਾ ਸੀ ਵੀ ਟੂਰਿਸਟ ਵਾਲੇ ਪਾਸਿਓਂ ਬਹੁਤ ਅਨਐਕਸਪਲੋਰਡ ਇਹ ਜਗ੍ਹਾ, ਵੀ ਬਹੁਤ ਲੋਕਾਂ ਦੇ ਘੱਟ ਨਿਗਾਹ ਦੇ ਵਿੱਚ ਆ। ਪਰ ਜੇ ਆਪਾਂ ਗੁਰੂ ਘਰਾਂ ਦੇ ਵਿੱਚ ਝਾਤ ਮਾਰਦੇ ਤਾਂ ਮੈਂ ਕਹਿੰਦਾ ਗੁਰੂ ਘਰ ਵੀ ਅਨਐਕਸਪਲੋਰਡ ਹੀ ਪਏ ਨੇ, ਬਿਨਾਂ ਮਰਿਆਦਾ ਤੋਂ ਹੀ ਪਏ ਨੇ, ਜੇ ਆਪਾਂ ਇੱਕ ਤਰ੍ਹਾਂ ਨੂੰ ਧਿਆਨ ਨਾਲ ਦੇਖਣ ਦੀ ਕੋਸ਼ਿਸ਼ ਕਰੀਏ। ਮਰਿਆਦਾ ਸਭ ਤੋਂ ਵੱਡੀ ਇਹ ਹੁੰਦੀ ਹੈ ਕਿ ਮਹਾਰਾਜ ਦਾ ਪ੍ਰਕਾਸ਼ ਟਾਈਮ ਸਿਰ ਹੋਵੇ, ਸੁਖਾਸਨ ਹੋਵੇ, ਪਾਠ ਹੋਵੇ, ਗੁਰੂ ਘਰ ਦੇ ਵਿੱਚ ਕੋਈ ਨੰਗੇ ਸਿਰ ਨਾ ਰਹੇ, ਠੀਕ ਹੈ। ਉਸ ਤੋਂ ਬਾਅਦ ਸਾਬਤ ਸੂਰਤ ਪਾਠੀ ਸਿੰਘ ਹੋਣਾ ਚਾਹੀਦਾ। ਇਹ ਤਿੰਨ ਚੀਜ਼ਾਂ ਨੇ ਬਾਹਰਲੀਆਂ ਸਟੇਟਾਂ ਦੇ ਵਿੱਚ ਜਿਹੜੇ ਗੁਰੂ ਘਰ ਨੇ, ਇਸ ਤੋਂ ਇਲਾਵਾ ਵੱਡੀ ਮਰਿਆਦਾ ਕੋਈ ਹੈ ਹੀ ਨਹੀਂ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਕਾਰ ਦੇਣਾ ਬਣਦਾ, ਸਾਬਤ ਸੂਰਤ ਪਾਠੀ ਸਿੰਘ। ਹੁਣ ਲੰਗਰ ਚਲਾਓ ਨਾ ਚਲਾਓ, ਰਹਿਣ ਦਾ ਪ੍ਰਬੰਧ ਕਰੋ ਨਾ ਕਰੋ, ਨਹੀਂ ਕਈ ਥਾਵਾਂ ਤੇ ਵੀ ਜਾਂ ਦੇਖਦੇ ਆਪਾਂ ਵੀ ਇੱਕ ਤਰ੍ਹਾਂ ਦਾ ਸਰਾਵਾਂ ਨੂੰ ਹੋਟਲਾਂ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ, ਵੀ ਉੱਥੇ ਬਹੁਤ ਦੂਰੋਂ ਦੂਰੋਂ ਆ ਕੇ ਹੋਰ ਤਰ੍ਹਾਂ ਦੇ, ਕਿਸੇ ਵੀ ਤਰ੍ਹਾਂ ਦੇ ਲੋਕ ਰਹੀ ਜਾਂਦੇ ਨੇ। ਰੱਖਣਾ ਵੀ ਚਾਹੀਦਾ, ਚਲੋ ਕੋਈ ਨਾ ਪੈਸੇ ਦੇ ਕੇ ਰੱਖ ਰਹੇ ਆ, ਪਰ ਗੁਰੂ ਘਰ ਦੇ ਜਦੋਂ ਆਪਾਂ ਇਮਾਰਤਾਂ ਦੇ ਵਿੱਚ ਜਾਂ ਕਮਰਿਆਂ ਦੇ ਵਿੱਚ ਜਾਂਦੇ ਹਾਂ, ਜਿੱਥੇ ਸਾਨੂੰ ਕਮਰਾ ਦਿੱਤਾ ਜਾਂਦਾ, ਤਾਂ ਉੱਥੇ ਅਸੀਂ ਦੇਖਦੇ ਹਾਂ ਕੰਧਾਂ ਦੇ ਉੱਤੇ ਪਾਨ ਥੁੱਕਿਆ ਪਿਆ ਹੁੰਦਾ। ਚਲੋ ਉਹ ਵੀ ਚੀਜ਼ਾਂ ਨੂੰ ਅਸੀਂ ਇਗਨੋਰ ਕਰ ਰਹੇ ਹਾਂ। ਸਾਨੂੰ ਘੱਟੋ ਘੱਟ ਕਿਸੇ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਸਾਨੂੰ ਆਹ ਦੋ ਤਿੰਨ ਚੀਜ਼ਾਂ ਦੇਖਣ ਨੂੰ ਮਿਲਣ, ਬਈ ਇੱਕ ਸਾਬਤ ਸੂਰਤ ਪਾਠੀ ਸਿੰਘ ਹੋਵੇ, ਜਿਨ੍ਹਾਂ ਨਾਲ ਅਸੀਂ ਆਪ ਗੱਲ ਕਰ ਸਕੀਏ, ਇਤਿਹਾਸ ਬਾਰੇ ਪਤਾ ਕਰ ਸਕੀਏ। ਹੁਣ ਬਲਾਸੋਰ ਵਾਲੇ ਗੁਰੂ ਘਰ 'ਚ ਗਿਆ ਮੈਂ, ਉੱਥੇ ਬਾਬਾ ਜੀ ਹੈਗੇ ਸੀ, ਉਹਨਾਂ ਨੂੰ ਦੇਖ ਕੇ ਖੁਸ਼ੀ ਚੜ੍ਹ ਗਈ। ਹੁਣ ਉੱਥੇ ਚਾਹੇ ਰਹਿਣ ਦਾ ਪ੍ਰਬੰਧ ਨਹੀਂ ਸੀ, ਚਾਹੇ ਹੈਗਾ ਸੀ, ਚਾਹੇ ਲੰਗਰ ਹੈਗਾ ਸੀ, ਚਾਹੇ ਨਹੀਂ ਸੀ, ਮੈਂ ਕੁਛ ਨਹੀਂ ਪੁੱਛਿਆ। ਬਾਬਾ ਜੀ ਨੂੰ ਮਿਲ ਕੇ ਦੇਖ ਕੇ ਖੁਸ਼ੀ ਚੜ੍ਹ ਗਈ ਵੀ ਹਾਂਜੀ ਭਾਈ, ਬਾਬਾ ਜੀ ਉੜੀਸਾ ਦੇ ਵਿੱਚ ਰਹਿੰਦੇ ਨੇ ਪਿਛਲੇ 44 ਸਾਲਾਂ ਤੋਂ, ਬਹੁਤ ਵਧੀਆ ਉੜੀਆ ਭਾਸ਼ਾ ਬੋਲਦੇ ਨੇ, ਪਰ ਸੇਵਾ ਇੱਥੇ ਨਿਭਾ ਰਹੇ ਨੇ ਤੇ ਸਾਬਤ ਸੂਰਤ ਵੀ ਨੇ। ਇਹ ਹੁਣ ਗੁਰੂ ਘਰ ਬਹੁਤ ਮਤਲਬ ਪਿੱਛੇ ਜਿਹੇ ਹਟ ਕੇ ਬਣਿਆ ਹੋਇਆ ਸੀ, ਜੰਗਲਾਂ ਦੇ ਵਿੱਚ, ਜੰਗਲਾਂ ਤਾਂ ਨਹੀਂ ਕਹਿ ਸਕਦੇ ਆਪਾਂ, ਬੈਕਵਰਡ ਏਰੀਏ ਦੇ ਵਿੱਚ ਬਣਿਆ ਹੋਇਆ ਸੀ ਵੀ ਜੇ ਇੱਥੇ ਗੱਡੀ ਲੈ ਕੇ ਜਾਣਾ ਹੋਵੇ ਤਾਂ ਗੱਡੀ ਲੈ ਕੇ ਜਾਣਾ ਵੀ ਪੋਸੀਬਲ ਨਹੀਂ ਹੈਗਾ। ਮੋਟਰਸਾਈਕਲ ਸੀ, ਮੋਟਰਸਾਈਕਲ ਦੇ ਬਹਾਨੇ ਮੈਂ ਚਲਾ ਗਿਆ। ਪਰ ਇਹਨਾਂ ਚੀਜ਼ਾਂ ਨੂੰ ਸੋਚੋ, ਵਿਚਾਰੋ, ਉੜੀਆ ਦੇ ਵਿੱਚ ਜਿਹੜੇ ਸਿੱਖ ਰਹਿੰਦੇ ਨੇ, ਉੜੀਸਾ ਦੇ ਵਿੱਚ, ਉਹਨਾਂ ਕੋਲ ਵੀਡੀਓ ਨੂੰ ਇਹ ਪਹੁੰਚਦੀਆਂ ਕਰੋ।
ਨਹੀਂ, ਸਾਡਾ ਕੀ, ਅਸੀਂ ਅੱਜ ਆ ਗਏ, ਅੱਜ ਤੋਂ ਐ ਨਹੀਂ ਪਤਾ ਸਾਡਾ 3 ਸਾਲਾਂ ਬਾਅਦ ਗੇੜਾ ਵੱਜੇ। ਅਸੀਂ ਤਾਂ ਰਾਹਗੀਰ ਹਾਂ, ਅਸੀਂ ਤਾਂ ਤੁਰਦੇ ਫਿਰਦੇ ਰਹਿੰਦੇ ਹਾਂ, ਜਿੱਥੇ ਵੀ ਸਾਡਾ ਜੀ ਕਰਿਆ ਅਸੀਂ ਤਾਂ ਪਹੁੰਚ ਜਾਂਗੇ। ਪਰ ਉਹਨਾਂ ਨੂੰ ਇਹ ਚੀਜ਼ ਤੋਂ ਸੁਚੇਤ ਹੋਣਾ ਚਾਹੀਦਾ ਵੀ ਕੋਈ ਵੀ ਬੰਦਾ ਇੱਥੇ ਕਿਸੇ ਵੀ ਟਾਈਮ ਆ ਸਕਦਾ। ਇਹ ਨਹੀਂ ਹੈਗਾ ਕਿ ਉਸ ਬੰਦੇ ਦੇ ਆਉਣ ਤੋਂ ਬਾਅਦ ਆਪਾਂ ਮਰਿਆਦਾ ਨੂੰ ਸਾਂਭਣ ਦੀ ਕੋਸ਼ਿਸ਼ ਕਰੀਏ ਵੀ ਸਾਡਾ ਸੁਨੇਹਾ ਪੰਜਾਬ ਤੱਕ ਨਾ ਚਲਿਆ ਜਾਵੇ। ਮਰਿਆਦਾ 24 ਘੰਟੇ ਰਹਿਣੀ ਚਾਹੀਦੀ ਹੈ, 12 ਮਹੀਨੇ ਰਹਿਣੀ ਚਾਹੀਦੀ ਹੈ, ਜਦੋਂ ਵੀ ਕੋਈ ਸੰਗਤ ਇੱਥੇ ਮੱਥਾ ਟੇਕਣ ਆਵੇ ਤੇ ਖੁਸ਼ ਹੋਵੇ। ਤੁਸੀਂ ਆਪਦੇ ਕੀ ਵਿਚਾਰ ਦੇਣੇ ਨੇ ਇਹ ਚੀਜ਼ ਨੂੰ ਲੈ ਕੇ, ਤੇ ਕਮੈਂਟ ਸੈਕਸ਼ਨ 'ਚ ਛੱਡ ਦਿਓ, ਹੈ ਨਾ। ਬਾਕੀ ਸਾਡਾ ਕੰਮ ਸੀ ਦੱਸਣਾ ਤੇ ਅਸੀਂ ਤੁਹਾਨੂੰ ਦੱਸਤਾ। ਸਾਡਾ ਇਹਦੇ ਵਿੱਚ ਹੋਰ ਜਿੰਨੀ ਸਾਡੀ ਪਹੁੰਚ ਆ ਜਾਂ ਕੁਝ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਉਹ ਛੋਟਾ ਬੱਚਾ ਸੀ, ਉਹਨੂੰ ਵੀ ਮੈਂ ਥੋੜ੍ਹਾ ਜਿਹਾ ਮਤਲਬ ਪਿਆਰ ਦੇ ਕੇ ਆਇਆ ਵੀ ਚਲੋ ਕੁਝ ਖਾ ਪੀ ਲੈਣਗੇ ਜਾਂ ਹੋਰ, ਹੈ ਨਾ। ਤਾਂ ਤਰਸ ਜਿਹਾ ਆਉਂਦਾ ਇੱਕ ਵਾਰੀ ਇਹ ਚੀਜ਼ਾਂ ਨੂੰ ਦੇਖ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਹੁੰਚਾ ਦਿਓ ਜਿੱਥੇ ਤੱਕ ਤੁਸੀਂ ਪਹੁੰਚਾਉਣੀ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।